ਜਿਹੜੀਆਂ ਕੁੜੀਆਂ ਕਹਿੰਦੀਆਂ ਜੀ ਅਸੀਂ ਨਹੀਂ ਵਿਆਹ ਕਰਾਉਣਾ, ਵਿਆਹ ਤੋਂ ਬੜ ਬੜੀਆਂ ਟੈਨਸ਼ਨਾਂ ਹੋ ਜਾਂਦੀਆਂ, ਜੇ ਹੋ ਜਾਂਦਾ, ਉਹ ਹੋ ਜਾਂਦਾ, ਕੀ ਹੁੰਦਾ? ਕੀ ਹੁੰਦਾ? ਕੁਛ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ। ਲੈ ਦੱਸ, ਵਿਆਹ ਤੋਂ ਪਹਿਲਾਂ ਵੀ ਟਾਈਮ ਨਾਲ ਉੱਠ ਕੇ ਚਾਹ ਪੀਂਦੇ ਜੇ, ਦਸ ਵਜੇ ਉੱਠ ਕੇ ਵਿਆਹ ਤੋਂ ਬਾਅਦ ਵੀ ਤੁਸੀਂ ਸਵੇਰੇ ਉੱਠ ਕੇ ਚਾਹ ਪੀਂਦੇ ਜੇ ਆਪਣੀ ਮਰਜ਼ੀ ਨਾਲ। ਏਡੀ ਕਿਹੜੀ ਗੱਲ ਹੈ, ਜਦੋਂ ਜੀ ਕਰੇ ਉਦੋਂ ਬਣਾ ਲਓ। ਬਸ ਇਹ ਆ ਵੀ ਉੱਠਣਾ ਤਾਂ ਥੋੜਾ ਜਿਹਾ ਪਹਿਲਾਂ। ਜੇ ਤੁਸੀਂ ਵਿਆਹ ਤੋਂ ਪਹਿਲਾਂ ਨੌਂ ਵਜੇ ਉੱਠ ਰਹੇ ਤੇ ਵਿਆਹ ਤੋਂ ਬਾਅਦ ਤੁਹਾਨੂੰ ਛੇ ਵਜੇ, ਸੱਤ ਵਜੇ ਸਾਸੂ ਮਾਂ ਦੇ ਹਿਸਾਬ ਨਾਲ ਉੱਠਣਾ ਪਊਗਾ। ਨਾਲੇ ਫਿਰ ਰਸੋਈ 'ਚ ਵੜ ਜਾਣਾ ਆ, ਸਬਜ਼ੀ ਬਣਾਉਣੀ ਆ ਵੀ ਬੰਨੀਆਂ ਹੁਣ ਕੱਟਣੀਆਂ ਵਾ, ਤਰਨੀਆਂ ਵਾ, ਵੱਢਣੀਆਂ ਵਾ, ਬਣਾਉਣੀਆਂ ਵਾ, ਫਿਰ ਰੋਟੀ ਪਕਾਉਣੀ ਆ, ਰੋਟੀ ਬਣਾ ਕੇ ਸਾਰਿਆਂ ਨੂੰ ਖਵਾਉਣੀ ਆ। ਸਵੇਰ ਦੀ ਰੋਟੀ ਦਾ ਕੰਮ ਕਿਚਨ 'ਚ ਮੁਕਾ ਕੇ ਖਤਮ ਹੋ ਗਿਆ। ਫਿਰ ਜੇ ਸਫਾਈ ਵਾਲੀ ਆਉਂਦੀ ਆ ਠੀਕ ਹੈ, ਨਹੀਂ ਆਉਂਦੀ ਤੇ ਫਿਰ ਸਫਾਈਆਂ ਕਰਨੀਆਂ ਵਾ। ਸਫਾਈਆਂ ਕਰਕੇ ਤੇ ਫਿਰ ਦੁਪਹਿਰ ਦੀ ਰੋਟੀ ਦੀ ਤਿਆਰੀ ਵੀ ਕਰਨੀ ਹੈ। ਤੇ
ਸਵੇਰ ਦਾ ਕੰਮ ਹੋ ਗਿਆ, ਰਸੋਈ 'ਚ ਨਿਕਲੋ, ਕੱਪੜੇ ਧੋਣ ਵਾਸਤੇ ਪਾ ਦਿਓ। ਇੱਧਰ ਕੱਪੜੇ ਤੁਹਾਡੇ ਧੁੱਪਣ ਡਏ ਆ ਤੇ ਉਧਰ ਤੁਸੀਂ ਨਾਲ ਨਾਲ ਦੁਪਹਿਰ ਦੇ ਖਾਣੇ ਦੀ ਤਿਆਰੀ ਸ਼ੁਰੂ ਕਰ ਦਿਓ। ਹੈ ਕਿੱਡੀ ਕਿਤੇ ਗੱਲ ਹੈ ਜੀ, ਵਿੱਚ ਕਿਤੇ ਤੁਹਾਡੀ ਸੱਸ ਨਾਲ ਜਾਂ ਨਨਾਣ ਨਾਲ ਲੜਾਈ ਹੋ ਗਈ, ਉਹ ਵਾਲਾ ਕਲੇਸ਼ ਤੇ ਹੈ ਹੀ ਆ, ਉਹਦੇ ਨਾਲ ਨਾਲ ਚੱਲਣਾ ਹੀ ਆ। ਉਹ ਤੇ ਫਿਰ ਵਿਆਹ ਦੇ ਨਿੱਕੇ ਮੋਟੇ ਕਲੇਸ਼ ਤੇ ਚੱਲਦੇ ਰਹਿੰਦੇ, ਏਡੀ ਕਿਹੜੀ ਗੱਲ।
ਤੇ ਫਿਰ ਦੁਪਹਿਰ ਦੀ ਰੋਟੀ ਦੀ ਤਿਆਰੀ ਕਰਨੀ ਹੁੰਦੀ, ਦੁਪਹਿਰ ਦੀ ਰੋਟੀ ਸਾਰਿਆਂ ਨੂੰ ਖਵਾ ਖਵੂ ਕੇ ਵਿਹਲੇ ਕਰਕੇ ਫਿਰ ਇਹ ਢੇਰ ਭਾਂਡਿਆਂ ਦਾ ਉਹ ਕਿਹਨੇ ਮਾਂਜਣਾ? ਮਾਂਜਣਾ ਤੁਸੀਂ ਵਿਆਹ ਕੇ ਆਏ ਜੀ, ਤੁਸੀਂ ਮਾਂਜਣਾ।
ਫਿਰ ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ, ਸਾਰਿਆਂ ਨੂੰ ਚਾਹ ਬਣਾ ਕੇ ਪਿਆਓ, ਚਾਹ ਬਣਾ ਕੇ ਤੁਸੀਂ ਪਿਆ।